ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਰਸੂਲਪੁਰ ਨਹਿਰਾਂ। ਰਸੂਲਪੁਰ ਨਹਿਰਾਂ ਜਿਹੜਾ ਦੋਸਤੋ ਪਿੰਡ ਆ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ ਆ। ਵੀਰ ਨਿਸ਼ਾਨ ਦੇ ਕੋਲੇ ਆਏ ਆ। ਪਸ਼ੂ ਦੋਸਤੋ ਇਸ ਘਰੋਂ ਵੀ ਤੁਹਾਨੂੰ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ। ਅੱਜ ਇੱਕ ਮੱਝ ਦਿਖਾਵਾਂਗੇ ਦੋਸਤੋ, ਇੱਕ ਮਾਲੀ ਆ, ਠੀਕ ਆ ਜੀ, ਇੱਕ ਝੋਟਾ ਵਿਕਾਊ ਆ ਤੇ ਚਾਰ ਵਹਿੜਾਂ ਨੇ, ਜਿਨ੍ਹਾਂ ਦੇ ਵਿੱਚੋਂ ਦੋ ਵਹਿੜਾਂ ਬਿਲਕੁਲ ਜਿਹੜੀਆਂ ਦੋਸਤੋ ਅੱਗੇ ਤਾਜ਼ੀਆਂ ਸੂਣ ਵਾਲੀਆਂ ਨੇ। ਪੂਰਾ ਰੇਟ ਭਾਅ ਪੜਤਾ ਕੀ ਰਵੇਗਾ, ਕਿੰਨੇ ਦਿਨਾਂ ਦੀਆਂ ਸੂਣ ਵਾਲੀਆਂ ਨੇ, ਹਰ ਪਾਸਿਓਂ ਜਿਹੜੀ ਜਾਣਕਾਰੀ ਆਪਾਂ ਵੀਰ ਨਿਸ਼ਾਨ ਦੇ ਨਾਲ ਪੂਰੀ ਗੱਲਬਾਤ ਕਰ ਲਾਂਗੇ। ਇਨਫੋਰਮੇਸ਼ਨ ਲੈ ਕੇ ਉਹਨਾਂ ਤੋਂ ਤੁਹਾਡੇ ਨਾਲ ਜਿਹੜੀ ਸਾਂਝੀ ਕਰਾਂਗੇ। ਅੱਜ 10 ਅਪ੍ਰੈਲ ਨੂੰ ਜਿਹੜੀ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਠੀਕ ਹੈ ਜੀ। ਕੋਈ 10:30 ਵਜੇ ਦਾ ਜਿਹੜਾ ਮਾਰਨਿੰਗ ਦਾ ਸਮਾਂ ਹੈਗਾ, ਠੀਕ ਹੈ ਜੀ। ਆਓ ਕਰਦੇ ਹਾਂ ਗੱਲਬਾਤ ਵੀਰ ਦੇ ਨਾਲ, ਪੁੱਛਦੇ ਹਾਂ ਕੀ ਭਾਅ ਪੜਤਾ ਅੱਜ ਇਹਨਾਂ ਪਸ਼ੂਆਂ ਦਾ। ਬਾਕੀ ਜਿਹੜਾ ਪਸ਼ੂ ਤੁਹਾਨੂੰ ਖਾਸ ਤੌਰ 'ਤੇ ਪਸੰਦ ਆਊਗਾ ਉਹਦੀ ਚਵਾਈ ਆ, ਬਾਕੀ ਜਿਹੜਾ ਪਸ਼ੂ ਸੂਣ ਵਾਲਾ ਟਿੱਪ ਕੇ ਤਸੱਲੀ ਹੈ ਚੌਂ ਥਣਾਂ ਦੀ ਕਰਨ ਤੋਂ ਬਾਅਦ ਤੁਸੀਂ ਬੇਸ਼ੱਕ ਸੌਦਾ ਕਰ ਸਕਦੇ ਹੋ, ਠੀਕ ਆ। ਆਓ ਕਰਦੇ ਹਾਂ ਗੱਲਬਾਤ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਭ ਤੋਂ ਪਹਿਲਾਂ ਨਿਸ਼ਾਨ ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੋ?
ਹੋਰ ਬਹੁਤ ਵਧੀਆ, ਠੀਕ ਠਾਕ ਭਰਾ ਜੀ?
ਹਾਂਜੀ ਹਾਂਜੀ, ਵਧੀਆ ਵੀਰ ਜੀ, ਠੀਕ ਠਾਕ, ਤੁਸੀਂ ਸੁਣਾਓ?
ਠੀਕ ਆ, ਬਹੁਤ ਵਧੀਆ ਨਿਸ਼ਾਨ ਵੀਰ।
ਹਾਂਜੀ।
ਅੱਜ ਪਸ਼ੂ ਵੀਰ ਕਿੰਨੇ ਆ?
ਚਾਰ ਪਸ਼ੂ ਆ ਵੀਰ ਜੀ, ਚਾਰ ਗਾਵਾਂ ਵਾ, ਇੱਕ ਮੱਝ ਤੇ ਇੱਕ ਮਾਲੀ ਆ।
ਹਾਂਜੀ, ਇੱਕ ਮਾਲੀ ਆ ਗਿਆ ਜੀ, ਠੀਕ ਆ।
ਹਾਂਜੀ। ਮੂੰਹੋਂ ਛਿੱਗਾ ਜੋ ਏ।
ਮੂੰਹੋਂ ਛੇ ਦੰਦ, ਠੀਕ ਆ।
ਹਾਂਜੀ।
ਤੇ ਆਹ ਦਿਖਾ ਦਿੰਦੇ ਆਪਾਂ ਨਾਲੋਂ ਨਾਲ ਜੀ।
ਹਾਂਜੀ।
ਸੋ ਦੋਸਤੋ ਪਹਿਲੇ ਨੰਬਰ 'ਤੇ ਇਹ ਤੁਸੀਂ ਮਾਲੀ ਵੇਖ ਸਕਦੇ ਹੋ, ਮੂੰਹੋਂ ਛੇ ਦੰਦ ਆ, ਠੀਕ ਆ, ਛਿੱਗਾ ਤੇ ਸਿੰਗੀ ਸੁੰਗੀ ਬਹੁਤ ਵਧੀਆ ਬਰੀਕ ਤੇ ਬਿਲਕੁਲ ਪਤਲੀ ਕੁੰਡੀ, ਬਿਲਕੁਲ ਰਿੰਗ ਸਿੰਗ ਹੈਗਾ, ਠੀਕ ਆ। ਸਿੰਗਾਂ ਦੀ ਬਣਤਰ ਬਹੁਤ ਵਧੀਆ।
ਜਾਂ ਬੂਥਾ ਥੋੜੀ ਔੜ ਜੀ ਬਣਾਉਂਦੇ ਆ ਜੋ।
ਹਾਂਜੀ, ਆਹ ਲਓ ਜੀ, ਆਹ ਪਿੱਠ ਪੁੱਠਾ ਵੇਖੋ, ਠੀਕ ਹੈ ਜੀ। ਕੱਦ ਕਾਠ ਪੂਰਾ ਹੈਗਾ ਹਨਾ, ਫੁੱਲ ਹਾਈਟ, ਵੱਡੀ ਹਾਈਟ ਦੇ ਵਿੱਚ ਆ।
ਹਾਂਜੀ। ਆਹ ਬਹੁਤ।
ਆਹ ਦੇਖੋ, ਫੁੱਲ ਵੱਡੀ ਹਾਈਟ ਆ ਮਾਲੀ ਦੀ ਤੇ ਮੂੰਹੋਂ ਛੇ ਦੰਦ ਆ ਤੇ ਬਿਲਕੁਲ ਜਿਹੜਾ ਦੋਸਤੋ ਮੋਹਰਾ ਦੇ ਵਿੱਚ ਆ, ਠੀਕ ਆ। ਮੋਹਰਾ ਬਰੀਡ ਦਾ ਮਾਲੀ ਆ। ਤੇ ਉਮਰ ਕਿੰਨੀ ਕੁ? ਤਕਰੀਬਨ 3.5 ਸਾਲ ਹੋ ਗਈ ਹੋਣੀ,
ਹਾਂਜੀ, 3.5 ਸਾਲ ਹੋ ਗਈ ਆ।
3.5 ਸਾਲ ਹਨਾ, ਠੀਕ ਹੈ ਜੀ।
ਹਾਂਜੀ।
ਮੂੰਹ ਛੇ ਦੰਦ ਤਾਂ ਹਜੇ ਹੋਇਆ ਹੀ ਹੈ, ਠੀਕ ਹੈ, ਠੀਕ ਹੈ।
ਹਾਂਜੀ, ਛੇ ਦੰਦ ਆ।
ਜੰਪ ਜੁੰਪ ਤਾਂ ਆਉਂਦਾ ਹੋਊਗਾ ਨਾ, ਕ੍ਰਾਸ ਜਿਹੜਾ ਦੋਸਤੋ ਕ੍ਰਾਸ ਕਰਦਾ, ਠੀਕ ਹੈ।
ਹਾਂਜੀ। ਠੀਕ।
ਲਓ ਜੀ, ਕਰੋ ਚੈੱਕ, ਠੀਕ ਹੈ ਜੀ। ਫੁੱਲ ਹਾਈਟ ਆ ਮਾਲੀ ਦੀ ਤੇ ਮੂੰਹੋਂ ਛੇ ਦੰਦ ਆ। ਜੰਪ ਜਿਹੜਾ ਦੋਸਤੋ ਕ੍ਰਾਸ ਕਰਦਾ ਹੈਗਾ, ਠੀਕ ਹੈ ਜੀ। ਲੈ ਆਈ ਜੀ।
ਰਿਜ਼ਲਟ ਵੀ ਵਧੀਆ ਆਇਆ ਵੀਰ ਜੀ ਦਾ।
ਅੱਛਾ ਜੀ, ਠੀਕ ਹੈ, ਲੈ ਆਈਏ ਜੀ।
ਮਾਰੀ।
ਆ ਲੈ ਜੀ, ਇੱਥੇ ਰੋਕ ਲਿਆ ਜੀ। ਆਹ ਵੇਖੋ, ਠੀਕ ਹੈ, ਟੈਸਟੀਕਲ ਬਿਲਕੁਲ ਸਟੇਟ ਟੈਸਟੀਕਲ, ਠੀਕ ਹੈ ਵੀਰ।
ਠੀਕ ਆ। ਹਾਈਟ ਜਿਹੜੀ ਆ ਦੋਸਤੋ ਫੁੱਲ ਹਾਈਟ ਆ, ਵੱਡੀ ਹਾਈਟ ਦੇ ਵਿੱਚ ਆ, ਠੀਕ ਆ। ਕੱਦ ਕਾਠ ਪੂਰਾ ਉੱਚਾ ਹੈਗਾ ਤੇ ਬਾਕੀ ਜੰਪ ਵਗੈਰਾ ਲਾਉਂਦਾ। ਤੁਸੀਂ ਜ਼ਰੂਰ ਜਿਹੜਾ ਖਰੀਦ ਸਕਦੇ ਹੋ, ਕੰਟੈਕਟ ਕਰ ਸਕਦੇ ਹੋ। ਮਾਲੀ ਬਹੁਤ ਚੰਗਾ ਹੈਗਾ, ਠੀਕ ਹੈ। ਤੇ
ਰਿਜ਼ਲਟ ਵੀ ਵੀਰ ਜੀ ਵਧੀਆ ਆਇਆ ਇਹਦਾ।
ਠੀਕ ਹੈ ਜੀ, ਬੱਚੇ ਆਏ ਆ ਜੀ?
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਬੱਚੇ ਆਏ। ਹਾਂਜੀ।
ਠੀਕ ਹੈ ਵੀਰੇ। ਤੇ ਨਿਸ਼ਾਨ ਕਿੰਨੇ ਕੁ ਦੇ ਬਾਰੇ ਰੇਂਜ ਹੁੰਦੀ ਕੀ ਆ?
ਇਹਦਾ ਵੀਰ ਜੀ ਮੁੱਲ ਫੋਨ ਤੇ ਕਰਾਂਗੇ, ਤੁਹਾਨੂੰ ਬਾਕੀ ਗੱਲ ਦੱਸੀ ਕਿਹੜੀ ਗੱਲ, ਬਾਪੂ ਡੈਡੀ ਜੀ ਹੁਣੀ ਘਰ ਨਹੀਂ ਹੈਗੇ।
ਅੱਛਾ ਜੀ, ਹਾਂਜੀ, ਚਲੋ ਕੋਈ ਨੀ, ਸਲਾਹ ਕਰਕੇ ਜੋ ਵੀ ਆ ਭੈਣ ਭਰਾ, ਜੇ ਕਿਸੇ ਵੀਰ ਨੇ ਖਰੀਦਣਾ ਹੋਇਆ ਉਹਨੂੰ ਫੋਨ 'ਤੇ ਦੱਸ ਦਿਓ ਜੀ ਜ਼ਰੂਰ, ਠੀਕ ਹੈ ਜੀ।
ਹਾਂਜੀ ਹਾਂ ਹਾਂਜੀ, ਕੋਈ ਨਹੀਂ, ਕਰ ਲਾਂਗੇ ਆਪਾਂ ਗੱਲ। ਹਾਂਜੀ।
ਫੋਨ 'ਤੇ ਜਿਹੜਾ ਦੋਸਤੋ ਮੁੱਲ ਹੋ ਜਾਊਗਾ, ਠੀਕ ਹੈ। ਜਿਹੜੇ ਵੀਰ ਨੇ ਖਰੀਦਣਾ ਮਾਲੀ ਤੇ ਜ਼ਰੂਰ ਤੁਸੀਂ ਸੰਪਰਕ ਕਰ ਸਕਦੇ ਹੋ, ਠੀਕ ਹੈ ਜੀ। ਅਗਲੀ ਜਿਹੜੀ ਇੱਕ ਮੱਝ ਹੈਗੀ ਆ, ਇਹ ਵੀ ਵਿਕਾਊ ਆ ਤੇ ਸੂਆ।
ਇਹ ਸੂਆ ਵੀਰ ਜੀ ਤੀਜਾ ਸੂਈ ਆ ਤੇ ਇੱਕ ਮਹੀਨੇ ਤੋਂ 2-4 ਦਿਨ ਉੱਤੇ ਹੋਏ ਆ, 10 ਦਿਨ ਹੀ ਤੁਸੀਂ ਮੰਨੋ।
ਹਾਂਜੀ,
ਪਿਛਲੀ ਵੀਡੀਓ 'ਚ ਵੀ ਆਪਾਂ ਪਾਈ ਜੀ।
ਠੀਕ ਹੈ ਜੀ, ਠੀਕ ਹੈ ਜੀ। ਇੱਕ ਮਹੀਨੇ ਤੋਂ ਉੱਪਰ ਹੀ ਸਮਾਂ ਹੋ ਗਿਆ।
ਹਾਂਜੀ, ਦੁੱਧ 8 ਕਿਲੋ ਜੀ,
ਦੁੱਧ 8 ਕਿਲੋ ਹੈ ਜੀ। ਬੱਚਾ ਥੱਲੇ ਕੀ ਹੈ ਜੀ?
ਮਗਰ ਕਟਾ ਹੈ ਜੀ।
ਮਗਰ ਕੱਟਾ, ਠੀਕ ਆ। 8 ਕਿਲੋ ਨੈਟ ਹੈਗਾ ਜੀ, 8 ਕਿਲੋ ਨੈਟ ਆ।
ਹਾਂਜੀ, ਨੈਟ ਹੈਗਾ ਵੀਰ ਜੀ।
ਡੇਢ ਕੁ ਮਹੀਨਾ ਮੰਨ ਗਿਆ ਸੂਈ ਨੂੰ, ਠੀਕ ਹੈ ਜੀ।
ਹਾਂਜੀ, 1.5 ਮਹੀਨਾ ਮੰਨ ਲਓ।
ਤੇ ਵਿਖਾ ਦਈਏ ਤੋਰ ਕੇ ਵੀ ਜੀ। 8 ਕਿਲੋ ਜਿਹੜਾ ਦੋਸਤੋ ਦੁੱਧ ਹੈਗਾ ਇਸ ਮੱਝ ਦੇ ਥੱਲੇ। ਤੇ ਆਹ ਕਰੋ ਚੈੱਕ ਜੀ, ਠੀਕ ਹੈ। ਤੇ ਬਾਕੀ ਸੂਬਿਆਂ ਦੇ ਵਿੱਚ ਤੁਸੀਂ ਜੇਕਰ ਮੰਨ ਸਕਦੇ ਹੋ ਚੌਥੇ ਮੰਨ ਲਓ, ਠੀਕ ਹੈ ਜੀ। ਇਸ ਤੋਂ ਵੱਧ ਮੰਨ ਸਕਦੇ ਹੋ, ਪੰਜਵੇਂ ਚੌਥੇ ਸੂਬੇ 'ਤੇ ਜਿਹੜੀ ਦੋਸਤੋ, ਠੀਕ ਹੈ, ਇਹ ਮੱਝ ਆ। ਤੇ ਬੱਚਾ ਜਿਹੜਾ ਤੁਸੀਂ ਨਾਲ ਵੇਖ ਲਓ, ਠੀਕ ਹੈ। ਆਹ ਮੇਲ ਕਾਫ, ਠੀਕ ਹੈ ਜੀ, ਆਹ ਮੇਲ ਕਾਫ ਦੇਖੋ। ਇਹ ਜਿਹੜਾ ਕੱਟਾ ਹੈਗਾ ਬਿਲਕੁਲ ਸਿੰਗ ਜਿਹੇ ਨਿੱਕੇ ਨਿੱਕੇ ਨਿਕਲੇ ਆ ਬਾਹਰ ਤੇ ਡੇਢ ਕੁ ਮਹੀਨੇ ਦਾ ਸੂਆ ਤੁਸੀਂ ਮੰਨ ਸਕਦੇ ਹੋ। ਆਹ ਲਿਓ ਜੀ, ਤੇ 8 ਕਿਲੋ ਬਿਲਕੁਲ ਜਿਹੜਾ ਨੈਟ ਦੁੱਧ 8 ਹੈਗਾ, ਠੀਕ ਆ। ਨਿਸ਼ਾਨ ਵੀਰੇ ਕੀ ਲੈ ਦੇ ਫਿਰ ਇਹਦਾ?
ਮੁੱਲ ਵੀਰ ਜੀ 58,000, 56,000 ਦੀ ਦੇ ਦਾਂਗੇ।
ਹਾਂਜੀ, 56 ਦੀ।
ਹਾਂਜੀ, ਬਾਕੀ ਥੋੜਾ ਬੜਾ ਮੌਕੇ ਤੇ ਮਾਨ ਤਾਂ ਵੀਰ, ਜ਼ਿਆਦਾ ਨਾ ਕੋਈ ਕਰੇ।
ਤੇ ਠੀਕ ਹੈ ਜੀ, 56,000 ਦੀ ਜਿਹੜੀ ਹੋ ਜੂ ਦੋਸਤੋ। ਵੈਸੇ ਪੂਛੋ ਤੁਸੀਂ ਵੇਖ ਹੀ ਲੈਣਾ, ਲੰਡੀ ਆ ਪੂਛੋ। ਤੇ ਬਾਕੀ ਫੇਸ ਕੁਆਲਿਟੀ ਆ ਹੈਗੀ ਆ, ਮੂੰਹ ਮੱਥੇ ਦੀ ਚੰਗੀ ਆ, ਠੀਕ ਆ। ਥਣ ਥੁਣ ਵੀ ਚੰਗਾ ਬਿਲਕੁਲ, ਜਿਹੜੇ ਦੋਸਤੋ ਕੱਲੇ ਕੱਲੇ ਥਣ ਨੇ ਤੇ ਚਵਾਈ ਜਿਹੜੀ ਆ ਵਧੀਆ ਹੈਗੀ, ਠੀਕ ਆ। 8 ਕਿਲੋ ਬਿਲਕੁਲ ਹੁਣ ਜਿਹੜੀਆਂ ਧਾਰਾਂ ਹੈਗੀਆਂ ਇਹਦੇ ਥੱਲੇ।
ਠੀਕ ਆ, 58,000 ਮੁੱਲ ਆ, 56,000 ਦੀ ਲੈ ਦੇ ਲਾਸਟ ਆ। ਇਹ ਅਗਲੀ ਵੈੜ ਜਿਹੜੀ ਹੈ ਸੂਈ ਹੈ ਜੀ?
ਹਾਂਜੀ, ਸੂਈ ਹੈ, 12 ਲੀਟਰ ਇਹਦੇ ਦੁੱਧ ਹੈ ਭਾਜੀ।
ਅੱਛਾ ਜੀ।
ਹਾਂਜੀ। ਤੇ ਹਾਂਜੀ, ਇਹ ਸੂਈ ਹੈ 20 ਦਿਨਾਂ ਦੀ।
12 ਲੀਟਰ।
ਆਪਾਂ ਕੱਲ ਬੱਚਾ ਇਹਦਾ ਮਰਿਆ ਹੀ ਛੱਡ ਗਏ ਉੱਥੇ, ਵੀਡੀਓ ਆਪਣੇ ਫੋਨ 'ਚ ਹੈਗੀ ਭਾਜੀ।
ਅੱਛਾ ਅੱਛਾ।
ਹਾਂਜੀ।
ਤੇ 12 ਦਿਨਾਂ ਦੀ ਸੂਈ ਆ?
ਤੇ ਉਹਦਾ ਠੰਡੀ ਸੀ ਆ। ਹਾਂਜੀ।
ਠੀਕ ਆ ਜੀ। ਤੇ ਬੱਚਾ ਮਰ ਗਿਆ ਹਨਾ ਜੀ?
ਹਾਂਜੀ।
ਬੱਚਾ ਮਰਿਆ ਦੋਸਤੋ, 12 ਕੁ ਦਿਨਾਂ ਦੀ ਸੂਈ ਆ। ਤੇ ਵੀਡੀਓ ਵਿਖਾ ਦੋਗੇ ਕੋਈ ਵੀਰ?
ਠੰਡੀ ਸੀਲ ਆ, ਉਦਾਂ ਮਿਲਦੀ ਆ ਵਧੀਆ ਜਿੱਦਾਂ ਮਰਜ਼ੀ ਮਿਲੇ। ਹਾਂਜੀ, ਵਿਖਾ ਦਾਂਗੇ ਵੀਰ ਜੀ।
ਠੀਕ ਹੈ ਜੀ। ਵੀਡੀਓ ਦੇ ਵਿੱਚ ਜਿਹੜਾ ਦੋਸਤੋ ਬੱਚਾ ਮਰਿਆ, ਕੱਲ ਲੈ ਕੇ ਆਏ ਨੇ ਵੀਰ ਹੁਣੀ ਤੇ ਬੱਚਾ ਮਰਿਆ, ਠੀਕ ਆ। ਦੁੱਧ ਕਿੰਨਾ ਹਾਜ਼ਰ ਆ ਜੀ?
12 12 ਲੀਟਰ ਹਾਜ਼ਰ ਆ, ਲੀਟਰ ਵਾਲਾ ਉਦਾਂ ਨਹੀਂ ਆ।
12 ਲੀਟਰ ਜਿਹੜਾ ਬਿਲਕੁਲ ਇਹਦੇ ਥੱਲੇ ਦੁੱਧ ਹਾਜ਼ਰ ਆ ਜੀ, ਜਿਹੜਾ ਕਿਸੇ ਵੀਰ ਨੇ ਆ ਕੇ ਚੋ ਲੈਣਾ, ਠੀਕ ਆ। ਆਹ ਥਣ ਜੇ, ਠੀਕ ਆ ਜੀ, ਥਣ ਦੇ ਵਧੀਆ ਸਫਾਈ ਆ। ਬਾਕੀ ਜਿਹੜਾ ਟਾਈਮ ਆ ਦੋਸਤੋ, ਮਾਰਨਿੰਗ ਸਵੇਰ ਵੀ ਚਵਾਈ ਤੁਸੀਂ ਕਰਕੇ ਡੇਅਰੀ ਪਾਉਂਦੇ ਦੁੱਧ?
ਹਾਂਜੀ, 5:30 ਤੋਂ 6 ਦੇ ਵਿੱਚ ਵਿੱਚ ਚਵਾਈ ਕਰੀਦੀ ਆ।
5:30 ਤੋਂ 6।
ਹਾਂਜੀ।
ਤੇ ਨਿਸ਼ਾਨ ਵੀਰੇ ਲੈ ਦੇ ਕੀ ਬੈਠਦਾ?
ਮੁੱਲ ਤੇ ਤਾਂ ਮੈਂ ਜਿੱਦਾਂ ਮਰਜ਼ੀ ਕਰਨ ਨੂੰ ਕਰ ਸਕਦੇ ਆ, ਤੁਹਾਨੂੰ ਪਤਾ ਬੱਚਾ ਹੁੰਦਾ ਤੇ।
ਹਾਂਜੀ।
ਹੁਣ ਆਪਾਂ 30,000 ਮੁੱਲ ਕਰਦੇ ਇਹਦਾ।
30,000।
ਹਾਂਜੀ, ਥੋੜਾ ਬੜਾ ਮਾਨਤਾਨ ਹੋ ਜਾਊਗਾ ਵਿੱਚੋਂ ਆਏ ਦਾ ਕੋਈ ਨੀ।
ਠੀਕ ਆ, ਓਕੇ ਜੀ।
ਹਾਂਜੀ। ਦੁੱਧ 12 ਲੀਟਰ ਹੋਊਗਾ ਪੱਕਾ ਨੈਟ ਲੀਟਰ ਵਾਲਾ, ਉਦਾਂ ਮੈਂ ਕਹਿ ਨਹੀਂ ਰਿਹਾ, ਦੋ ਡੰਗ ਤਿੰਨ ਡੰਗ ਚੋ ਕੇ ਤਸੱਲੀ ਕਰਕੇ ਆਪਣੀ ਵੀਰ ਖੜ ਸਕਦਾ ਜਿੰਨੇ ਖੜਨੀ ਆ।
ਹੂੰ ਹੂੰ ਬਾਕੀ ਮਗਰਲੇ ਥਣ ਦੇ ਨਾਲ ਮਾੜਾ ਸਰੂ ਹੈ ਨਾ ਜੀ?
ਹਾਂਜੀ, ਉਹ ਨਹੀਂ ਚੱਲਦਾ, ਉਹ ਬੰਦ ਆ।
ਬੰਦ ਹੀ ਹੈ ਬਿਲਕੁਲ, ਚਾਰੇ ਥਣ ਚੱਲਦੇ ਆ।
ਹਾਂਜੀ।
ਠੀਕ ਆ, ਥਣ ਜਿਹੜੇ ਦੋਸਤੋ ਚਾਰੇ ਚੱਲਦੇ ਆ, ਠੀਕ ਆ। ਓਕੇ ਜੀ, ਖੋਲ ਦਈਏ ਵੀਰੇ ਨੂੰ ਵੀ।
ਇੱਥੇ ਅੰਦਰ ਅੰਦਰ ਹੀ।
ਲਓ ਵੀ ਦੋਸਤੋ, ਆ ਕਰੋ ਥਣ ਲੇਵਾ ਚੈੱਕ। ਅਜੇ ਜਸਟ ਜਿਹੜਾ ਦੋਸਤੋ ਘੱਟੋ ਘੱਟ ਵੀ 12 ਕੁ ਦਿਨ ਹੀ ਹੋਏ ਆ ਸੂਈ ਨੂੰ,
ਨਹੀਂ, 12 ਦਿਨ ਨਹੀਂ, 20 22 ਦਿਨ। 20 ਹਾਂਜੀ, 20 22 ਦਿਨ।
20 22 ਦਿਨ, ਸੌਰੀ 20 22 ਦਿਨ ਹੋ ਗਿਆ ਤੇ 12 ਲੀਟਰ ਜਿਹੜਾ ਦੁੱਧ ਹੈਗਾ।
ਹਾਂਜੀ।
ਠੀਕ ਆ ਜੀ। ਤੇ ਮੁੱਲ ਜਿਹੜਾ 30,000 ਆ, ਹੋ ਜੂਗੀ ਵਿੱਚੋਂ ਗੁੰਜਾਇਸ਼?
ਹਾਂਜੀ, ਥੋੜੀ ਬੜੀ ਹੋ ਜਾਊਗੀ ਗੁੰਜਾਇਸ਼ ਵੀਰ ਜੀ ਮੌਕੇ ਤੇ।
ਠੀਕ ਆ, ਮਾਨਤਾਨ ਹੋ ਜੂਗਾ ਵਿੱਚੋਂ, ਠੀਕ ਆ।
ਹਾਂਜੀ।
ਤੇ ਵੈੜ ਜਿਹੜੀ ਦੋਸਤੋ ਚੰਗੀ ਆ, ਠੀਕ ਆ, ਦੋਗਲੀ ਵੈੜ ਆ, ਕ੍ਰੋਸ ਅੰਗ ਦੇ ਵਿੱਚ ਆ ਤੇ ਨਾਰਮਲ ਜਿਹੜੀ ਚਵਾਈ ਆ ਦੋਸਤੋ, ਚੰਗੀ ਫੈਟ ਫੂਟ ਹੁੰਦੀ ਆ ਇਹੋ ਵੈੜਾਂ ਦੀ ਕ੍ਰੋਸ ਅੰਗ ਦੇ ਵਿੱਚ। ਇਸ ਤੋਂ ਬਾਅਦ ਅਗਲੀ ਵੈੜ ਜਿਹੜੀ ਹੈਗੀ ਆ ਤਕਰੀਬਨ ਇਹ ਵੀ ਸੂਈ ਹੈ ਜੀ, ਬੱਚੀ ਮਗਰ।
ਇਹਦੇ ਮਗਰ ਵੱਛੀ ਆ। ਹਾਂਜੀ, ਸੂਈ ਆ, ਹਾਂਜੀ।
ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ 20 25 ਦਿਨ ਹੋ ਗਏ ਆ, ਇਹਦੇ ਵਿੱਚ ਸਮਾਂ ਹੋ ਗਿਆ ਸੂਈ ਨੂੰ।
20 25 ਦਿਨ,
ਮਗਰ ਵੱਛੀ ਬਾਹਰ ਆ ਤੇ 14 ਲੀਟਰ ਦੁੱਧ ਹਾਜ਼ਰ ਆ।
ਠੀਕ ਹੈ ਜੀ। ਬਿਲਕੁਲ ਜਿਹੜਾ ਹੈਗਾ ਥੱਲੇ 14 ਕਿਲੋ ਜਿਹੜਾ ਦੋਸਤੋ, 14 ਲੀਟਰ ਸੌਰੀ, ਜਿਹੜਾ ਦੁੱਧ ਹੈਗਾ ਬਿਲਕੁਲ ਹਾਜ਼ਰ ਹੈ ਇਸ ਵੈੜ ਦੇ ਥੱਲੇ।
ਹਾਂਜੀ ਹਾਂਜੀ
ਸੂਆ ਦੂਜਾ ਜੀ?
ਹਾਂਜੀ।
ਦੂਜਾ ਨਾ, ਠੀਕ ਹੈ ਜੀ। ਤੇ ਸਿੰਗ ਝੁੱਗੀ ਹੈਗੇ ਜਿਹੜਾ ਵੇਖ ਸਕਦੇ ਤੁਸੀਂ, ਆ ਵੇਖੋ ਇੰਨੇ ਕੁ ਸਿੰਗ ਹੈਗੇ ਨਾਲ। ਬਾਕੀ ਸਮਾਂ ਦੱਸਤਾ ਵੀਰ ਨੇ ਤੇ 14 ਲੀਟਰ ਜਿਹੜਾ ਕਿਸੇ ਵੀਰ ਨੇ ਆਣ ਕੇ ਚਵਾਈ ਕਰ ਲੈਣੀ ਘਰੇ। ਥੱਲੇ ਜਿਹੜਾ ਬੱਚਾ ਉਹ ਫੀਮੇਲ ਕਾਫ ਆ।
ਠੀਕ ਹੈ ਨਿਸ਼ਾਨ ਵੀਰੇ, 20-22 ਦਿਨ ਦੱਸਿਆ ਸਮਾਂ?
ਹਾਂਜੀ, 20 ਤੋਂ 25 ਦਿਨ ਵਿੱਚ ਵਿੱਚ ਹੈਗਾ ਸਮਾਂ।
20 ਤੋਂ 25 ਕੁ ਦਿਨ ਦਾ ਸਮਾਂ, ਠੀਕ ਹੈ।
ਬੱਚਾ ਦਾ ਬਾਹਰ ਚ।
ਠੀਕ ਹੈ, ਦਿਖਾ ਦਾਂਗੇ। ਆਹ ਲਓ ਜੀ, ਕਰੋ ਚੈੱਕ।
ਬੱਚੇ ਵਾਲੀ ਲੈ ਚੱਲੀ ਗੱਲ
ਹਾਂ, ਬੱਚਾ ਲੈ ਜਾਓ ਜੀ, ਬੱਚਾ ਦਿਖਾਈ ਦਿੰਦੇ ਨਾਲ। ਫੀਮੇਲ ਕਾਫ ਆ। ਬਾਕੀ ਥਣ ਜਿਹੜੇ ਦੋਸਤੋ ਬਹੁਤ ਖੂਬਸੂਰਤ ਆ, ਲੇਵੇ ਅਡਰ ਦੀ ਕੁਆਲਿਟੀ ਚੰਗੀ ਆ ਵੈੜ ਦੇ, ਤੇ ਤੁਸੀਂ ਜ਼ਰੂਰ ਜਿਹੜੀ ਇਹ ਵੈੜ ਖਰੀਦ ਸਕਦੇ ਹੋ। ਆ ਸਫਾਈ ਪੂਰੀ ਆ ਵੈੜ ਦੀ, ਠੀਕ ਆ। ਆਹ ਬੱਚਾ ਜੀ, 20 ਤੋਂ 25 ਦਿਨ ਦਾ ਸਮਾਂ, ਠੀਕ ਹੈ ਜੀ।
ਹਾਂਜੀ।
ਫੀਮੇਲ ਕਾਫ ਆ, ਆਹ ਥੱਲੇ ਬੱਚੀ ਆ। ਲੈ ਜਾਓ ਜੀ। ਬਾਕੀ ਥਣ ਥੁਣ ਦਾ ਜਿਹੜਾ ਸਾਈਜ਼ ਚੰਗਾ ਹੈਗਾ, ਬਿਲਕੁਲ ਮੁੱਠੀ ਦਾ ਥਣ। ਨਿਸ਼ਾਨ ਵੀਰੇ, ਕੀ ਲੈ ਦੇ ਦਾ?
ਵੀਰ ਜੀ ਮੁੱਲ 40,000, 38,000 ਦੀ ਦੇ ਦਾਂਗੇ।
ਹਾਂਜੀ, 38 ਦੀ?
ਹਾਂਜੀ, ਦੁੱਧ 14 ਕਿਲੋ ਨੈਟ ਪੱਕਾ ਹੈਗਾ ਇਹਦੇ ਥੱਲੇ।
ਅੱਛਾ ਜੀ, ਠੀਕ ਹੈ ਵੀਰੇ,
ਦੋ ਡੰਗ ਚੋਲੇ, ਚਾਰ ਡੰਗ ਚੋਲੇ, ਕਿਸੇ ਥਣ 'ਚ ਭੂਰ ਛੱਟਾ ਨਹੀਂ ਹੈਗਾ।
ਠੀਕ ਹੈ ਜੀ।
ਹਾਂਜੀ,
ਲਓ ਵੀ 40,000 ਮੁੱਲ ਆ ਦੋਸਤੋ ਡਿਮਾਂਡ, ਤੇ 38,000 ਦੀ ਲੈ ਦੇ ਆ, ਠੀਕ ਆ। ਥਣਾਂ ਤੋਂ ਉਹਨਾਂ ਦੀ ਬਹੁਤ ਜ਼ਿਆਦਾ ਸਫਾਈ ਆ ਵੈੜ ਦੀ, ਜ਼ਰੂਰ ਤੁਸੀਂ ਜ਼ਿਕਰ ਕਰ ਲਓ। ਚੌਥੇ ਨੰਬਰ 'ਤੇ ਆਪਾਂ ਤੁਹਾਨੂੰ ਇਹ ਵੈੜ ਦਿਖਾਈ ਹੈ, ਠੀਕ ਹੈ ਜੀ। ਇਸ ਤੋਂ ਬਾਅਦ ਜਿਹੜੀਆਂ ਦੋ ਵੈੜਾਂ ਦਿਖਾਵਾਂਗੇ ਗੱਭਣ ਨੇ,
ਇਹ ਹਫਤਾ ਕੱਚੀ ਜੋ।
ਠੀਕ ਹੈ ਜੀ।
ਹਾਂਜੀ,
ਸਾਹੀਵਾਲ ਕ੍ਰੋਸਿੰਗ ਦੇ ਵਿੱਚ ਆ ਤੇ ਹਫਤਾ ਪੂਰਾ ਕੱਚੀ ਆ, ਠੀਕ ਹੈ ਜੀ। ਇੱਕ ਹਫਤਾ ਪੂਰਾ ਸਮਾਂ ਲੈ ਜਾਂਦੀ ਹੈ। ਢਿੱਲਾ ਢੁੱਲਾ ਤੁਸੀਂ ਵੇਖ ਲਓ ਕਿੱਡੇ ਲੜ ਲੜ ਜਿਹੜੇ ਹੈਗੇ ਦੋਸਤੋ।
ਠੰਡੀ ਸੀਲ ਆ, ਕੋਈ ਇਹੋ ਜਿਹੀ ਗੱਲਬਾਤ ਨਹੀਂ,
ਆਹ ਵੇਖੋ ਲੜ ਲੁੜ ਖਿਚਾਅ ਵੇਖੋ ਤੁਸੀਂ,
ਜਿੱਦਾਂ ਮਰਜ਼ੀ ਬਹਿ ਜਾਓ ਭਾਈ ਇਸ ਤੇ।
ਆਹ ਕਰੋ ਚੈੱਕ ਜੀ, ਠੀਕ ਹੈ ਜੀ। ਇੱਕ ਹਫਤਾ ਸਮਾਂ ਲੈ ਜੂ ਨਾ।
ਹਾਂਜੀ, ਇਹ ਦੂਜਾ ਸੂਣ ਜਾ ਰਹੀ ਭਾਜੀ।
ਸੂਆ ਦੂਜਾ ਕਿ ਤੀਜਾ ਜੀ? ਦੂਜਾ, ਠੀਕ ਆ, ਦੂਜਾ ਸੂਆ ਸੂਣਾ।
ਹਾਂਜੀ,
ਤੇ ਥਣ ਜਿਹੜੇ ਦੋਸਤੋ ਚਾਰ ਨੇ, ਚੌਵਾਂ ਥਣਾਂ ਦਾ ਗੈਪ ਅੰਤਰਾ ਵੇਖੋ ਜੀ। ਮੁੱਲ ਵੀ ਨਿਸ਼ਾਨ?
ਮੁੱਲ ਵੀਰ ਜੀ 38,000 ਤੇ 36,000 ਦੀ ਦੇ ਦਾਂਗੇ ਆਪਾਂ।
ਹਾਂਜੀ, 36,000 ਦੀ, ਠੀਕ ਆ।
ਹਾਂਜੀ,
ਇਹ ਵੀ ਦਿਖਾ ਦਿਓ ਵੀਰ ਖੋਲ ਕੇ। 36,000 ਦੀ ਹੈ, ਠੀਕ ਆ ਜੀ। ਮੁੱਲ ਜਿੰਨਾ ਮਰਜ਼ੀ ਵੀਰ ਦਾ 38 ਕਰਾ ਲਓ, ਠੀਕ ਆ। 36,000 ਦੀ ਲੈ ਤੇ ਆ। ਬਾਕੀ ਆਹ ਜਿਹੜੀ ਮੂੰਹ ਮੱਥੇ ਤੋਂ ਫੇਸ ਕੁਆਲਿਟੀ ਆ ਹੈਗੀ ਹੈ, ਠੀਕ ਹੈ। ਸਾਹੀਵਾਲ ਦਾ ਕ੍ਰੋਸਿੰਗ ਆਪਾਂ ਕਹਿ ਸਕਦੇ, ਠੀਕ ਹੈ ਜੀ। ਸਾਹੀਵਾਲ ਕ੍ਰੋਸ ਆ।
ਮਾਲੀਏ।
ਹਾਂਜੀ, ਥੋੜ੍ਹਾ ਲੈ ਜਾਓ ਅੱਗੇ ਤੋਰ ਦਿਓ ਜੀ। ਹਾਂਜੀ, ਇੱਥੋਂ ਮੋੜ ਦਿਓ ਜੀ।
ਲਾਏ ਪਈ ਹੈ ਦੋਸਤੋ, ਇੱਕ ਹਫਤਾ ਪੂਰਾ ਲੈ ਜਾਂਦੀ ਹਜੇ, ਸਮਾਂ ਇੱਕ ਹਫਤਾ ਲੈ ਜੂਗੀ। ਲਾਏ ਪਈ ਹੈ, ਬਣਾਊ ਥਣਾਊ ਪੂਰਾ, ਠੀਕ ਆ। ਲੇਵਾ ਪੂਰਾ ਜਿਹੜਾ ਅਡਰ ਬਣਾਉਣਾ ਸ਼ੁਰੂ ਕਰ ਦਿੱਤਾ ਵੈੜ ਨੇ, ਠੀਕ ਆ।
ਥਣ ਚਾਰੇ ਚੱਲਦੇ, ਗਰੰਟੀ ਆਪਾਂ ਤਿੱਪੇ ਇਹਦੇ ਥਣ।
ਪੂਰੇ ਤਿੱਪ ਕੇ ਹੈ ਨਾ ਜੀ।
ਹਾਂਜੀ, ਆਹ ਜਰਸੀ ਕ੍ਰਾਸ ਦੇ।
ਠੀਕ ਆ ਜੀ। ਅੱਗੇ ਜਰਸੀ ਕ੍ਰੋਸਿੰਗ ਆ, ਠੀਕ ਆ।
ਇਹ 15 ਕੁ ਦਿਨ ਕੱਚੀ ਆ।
ਇਹ ਵੀ ਸੂਣ ਵਾਲੀ ਹੈ ਜੀ?
ਹਾਂਜੀ, ਇਹ 15 ਕੁ ਦਿਨ ਕੱਢਦੀ ਹੈ।
15 ਕੁ ਦਿਨ। ਪਹਿਲਣ ਕਿ ਦੂਜੇ?
ਇਹ ਪਹਿਲਾਂ ਨਹੀਂ ਸੂਣ ਜਾ ਰਹੀ ਭਾਜੀ।
ਪਹਿਲਣ ਹੀ ਸੂਣੀ ਹੈ। ਵੱਛੀ ਜਿਹੜੇ ਦੋਸਤੋ ਇਹ ਵੇਖੋ, ਪਹਿਲਣ ਵੱਛੀ ਸੂਣੀ ਹੈ। ਫੇਸ ਕੁਆਲਿਟੀ ਬਹੁਤ ਜ਼ਿਆਦਾ ਖੂਬਸੂਰਤ ਆ। ਆਹ ਥਣ ਦੇਖੋ ਜੀ, ਆਹ ਵੇਖੋ, ਆਹ ਕਰੋ ਚੈੱਕ ਜੀ। ਠੀਕ ਹੈ, ਥਣ ਤੁਹਾਨੂੰ ਬਹੁਤ ਵਧੀਆ ਸੋਹਣਾ, ਬਿਲਕੁਲ ਨੋਕ ਵਾਲਾ ਥਣ ਆ ਤੇ ਹੈ ਬਿਲਕੁਲ ਮੁੱਠੀ ਵਾਲੇ ਥਣ ਆ ਜੀ। ਐ ਤਸੱਲੀ ਨਾਲ ਵੇਖ ਲਓ, ਠੀਕ ਹੈ ਜੀ। ਫਟਾਕ ਦੇ ਨੇ ਸੌਦਾ ਕਰੋਗੇ ਜੇ ਇਹੋ ਜਿਹੀ ਵੈੜ ਵੇਖ ਕੇ ਦੋਸਤੋ ਤੁਸੀਂ, ਕਿਉਂਕਿ ਖੂਬਸੂਰਤ ਆ, ਥੱਲਿਓਂ ਬੜੀ ਸਫਾਈ ਸਫੂਈ ਆ ਤੇ ਪੂਰੇ 15 ਦਿਨ ਹਜੇ ਲੈ ਜਾਂਦੀ ਆ।
ਹਾਂਜੀ,
ਠੀਕ ਆ, ਸਮਾਂ ਪੂਰਾ 15 ਦਿਨ ਲੈ ਜਾਊਗੀ ਤੇ ਪਹਿਲਣ ਵੱਛੀ ਸੂਣੀ।
ਚੰਗੀ ਬਣਦੀ ਬੁੰਦੀ ਭਾਜੀ।
ਠੀਕ ਆ ਜੀ। ਖੋਲ ਦਈਏ ਵੀਰੇ ਵੀ। ਬਾਕੀ ਨਿਸ਼ਾਨ ਵੀਰ ਦੇ ਕੋਲ ਜਿਹੜੇ ਪਸ਼ੂ ਦੋਸਤੋ ਵੀ ਭਾਅ ਦੇ ਵਿੱਚ ਹੁੰਦੇ ਆ, ਵਾਜਬ ਰੇਟ ਹੁੰਦੇ ਆ, ਠੀਕ ਆ ਜੀ। ਤੇ ਪਸ਼ੂ ਬਹੁਤੇ ਵੀਰ ਤੋਂ ਖਰੀਦਦੇ ਹੋ ਤੁਸੀਂ ਤੇ ਨਾਰਮਲ ਰੇਟ ਹੁੰਦੇ ਆ। ਹਾਂਜੀ, ਲਓ ਜੀ, ਮੋੜ ਦਿਓ ਜੀ। ਕਮਾਲ ਗਈ ਜੀ। ਹਵਾਨਾ ਜਿਹੜਾ ਦੋਸਤੋ ਕਾਫੀ ਬਣਾਊਗੀ ਵਧੀਆ, ਪਹਿਲਣ ਵੱਛੀ ਸੋਹਣੀ ਹੈ, ਠੀਕ ਆ। ਤੇ ਕ੍ਰੋਸਿੰਗ ਆ, ਜਰਸੀ HF ਦਾ ਥੋੜਾ ਕ੍ਰੋਸਿੰਗ ਆ ਤੇ ਥਣ ਤੁਹਾਨੂੰ ਚੰਗੇ ਸਾਈਜ਼ ਆ। ਠੀਕ ਆ ਨਿਸ਼ਾਨ ਵੀਰੇ, ਕਿੰਨੀ ਕੁ ਡਿਮਾਂਡ ਹੈ ਇਸ ਵੈੜ ਦੀ?
ਇਹਦਾ ਵੀਰ ਜੀ 48,000।
48।
ਹਾਂਜੀ, ਬਾਕੀ ਮੌਕੇ ਤੇ ਹੋਊਗਾ ਥੋੜਾ ਬੜਾ ਮਾਣ ਤਾਣ।
ਠੀਕ ਹੈ ਜੀ।
ਹਾਂਜੀ, ਇਹ ਤੇ ਵੱਛੀ ਸਾਂਭ ਕੇ ਵੀ ਵਿਕਦੀ ਆ।
48 ਆ। ਠੀਕ ਹੈ, 48 ਮੁੱਲ ਆ ਦੋਸਤੋ। ਪੂਰੀ ਵੱਡੀ ਕੱਦ ਕੱਢਦੀ ਹੈ, ਠੀਕ ਹੈ। ਹਾਈਟ ਪੂਰੀ ਵਧੀਆ ਹੈਗੀ ਆ, ਵੱਡੀ ਹਾਈਟ ਆ, ਠੀਕ ਹੈ। ਤੇ ਨਵੀਂ ਵੱਛੀ ਆ, ਵਾਧੇ ਬੰਦੀ ਆ ਵੀ ਪਹਿਲੇ ਸੂਏ ਇਹ ਵੱਛੀ ਸੂਣੀ ਹੈ, ਠੀਕ ਆ। ਚੰਗੇ ਵਧੀਆ ਜਿਹੜੇ ਲੜ ਲੁੜ ਤੁਸੀਂ ਵੇਖੋ, ਹਜੇ ਢਿੱਲ ਢੁੱਲ ਕਾਫੀ ਹੈ, ਠੀਕ ਹੈ। ਹਵਾਨਾ ਪੂਰਾ ਵਧੀਆ ਬਣਾਊਗੀ, ਜੇਕਰ 15 ਦਿਨ ਪੂਰਾ ਸਮਾਂ ਲੈ ਜੇ ਤੇ ਲੇਵਾ ਤੁਸੀਂ ਨਾਰਮਲ ਜੱਜਮੈਂਟ ਕਰ ਸਕਦੇ ਹੋ ਵੀ ਹਵਾਨਾ ਸੋਹਣਾ ਖੋਲੂਗੀ।
48,000 ਜੀ। ਠੀਕ ਆ। ਇਸੇ ਤਰ੍ਹਾਂ ਦੋਸਤੋ ਇਹ ਪਸ਼ੂ ਜਿਹੜੇ ਅੱਜ ਘੱਟੋ ਘੱਟ ਵੀ ਵੀਰ ਦੇ ਕੋਲ 6 ਪਸ਼ੂ ਸੀਗੇ, ਵਿੱਚ ਮਾਲੀ ਨੂੰ ਵੀ ਪਾ ਕੇ। ਮਾਲੀ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਦਿਖਾਇਆ ਸੀਗਾ ਮੋਹਰਾ ਦਾ। ਤੇ ਵਹਿੜਾਂ ਵੀ ਚੰਗੀਆਂ ਨੇ ਬਿਲਕੁਲ। ਦੋ ਬਿਲਕੁਲ ਸੂਈਆਂ ਹੈਗੀਆਂ ਨੇ ਕੋਈ 15 20 22 22 ਦਿਨਾਂ ਦੀਆਂ, ਤੇ ਦੋ ਬਿਲਕੁਲ ਹਜੇ ਤਿਆਰੀ ਦੇ ਵਿੱਚ ਆ, ਕੋਈ 15 ਦਿਨ ਦੀ, ਇੱਕ ਹਫ਼ਤੇ ਦੀ ਕੱਚੀ ਹੈ। ਠੀਕ ਆ। ਜ਼ਰੂਰ ਤੁਸੀਂ ਵੀਰ ਨਿਸ਼ਾਨ ਦੇ ਨਾਲ ਸੰਪਰਕ ਕਰ ਸਕਦੇ ਹੋ। ਨੰਬਰ ਵੀਰ ਨਿਸ਼ਾਨ ਤੇ ਆਪਾਂ ਲੈ ਲੈਂਦੇ ਹਾਂ। ਨੰਬਰ ਨਿਸ਼ਾਨ ਬਾਈ?
70876 74417।
ਹਾਂਜੀ, ਠੀਕ ਹੈ ਜੀ।
ਹਾਂਜੀ।
ਇਹ ਨੰਬਰ ਜਿਹੜੇ ਦੋਸਤੋ ਆਪਾਂ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਕਰਦੇ ਨੇ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।